ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ, ਅਸੀਂ ਵੀ ਵਧੀਆ ਠੀਕ ਠਾਕ ਆ ਜੀ, ਚੜ੍ਹਦੀ ਕਲਾ 'ਚ ਹੀ ਹਾਂ। ਲਓ ਜੀ, ਅੱਜ ਆਪਾਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ, ਬਹੁਤ ਹੀ ਸਪੈਸ਼ਲ ਵੀਡੀਓ, ਧਮਾਕੇਦਾਰ ਵੀਡੀਓ ਆ। ਤੇ ਜਿਵੇਂ ਕਿ ਜੀ ਹੁਣ ਬਰਸਾਤੀ ਮੌਸਮ ਹੋਇਆ ਪਿਆ ਹਨਾ, ਬਰਸਾਤ ਰੋਜ਼ ਹੀ ਆ ਜਾਂਦੀ ਆ, ਬਹੁਤ ਹੀ ਮੀਂਹ ਪੈਣ ਲੱਗ ਜਾਂਦਾ। ਸੁਬਾਹ ਉੱਠਣ ਸਾਰ ਹੀ ਮਤਲਬ ਕਿ ਮੀਂਹ ਦੀ ਸ਼ੁਰੂਆਤ ਹੋ ਜਾਂਦੀ ਹੈ। ਤੇ ਆਪਾਂ ਜਦੋਂ ਕੱਪੜੇ ਧੋਂਦੇ ਆ, ਉਹ ਸੁੱਕਦੇ ਨਹੀਂ ਹੈਗੇ। ਤੇ ਆਪਾਂ ਉਹ ਕੱਪੜੇ ਜਿਹੜੇ ਸੁਕਾਉਣੇ ਨੇ ਬਿਨਾਂ ਧੁੱਪ ਤੋਂ ਤੇ ਬਰਸਾਤੀ ਮੌਸਮ ਦੇ ਵਿੱਚ ਕੱਪੜੇ ਸੁਕਾਉਣ ਬਿਲਕੁਲ ਸੌਖਾ ਤਰੀਕਾ ਦੱਸਾਂਗੇ। ਕੀ ਤਰੀਕਾ ਉਹ? ਇੱਕ ਆਪਾਂ ਛਤਰੀ ਦੇ ਨਾਲ ਸਾਰੇ ਕੱਪੜੇ ਸੁਕਾਉਣੇ ਨੇ, ਕਿਸ ਤਰ੍ਹਾਂ ਸੁਕਾਵਾਂਗੇ? ਤੇ ਚਲੋ ਸਟਾਰਟ ਕਰਦੇ ਆਪਾਂ। ਲਓ ਜੀ, ਇਹ ਹੋ ਗਈ ਜੀ ਆਪਣੀ ਛਤਰੀ, ਇਹਨੂੰ ਆਪਾਂ ਖੋਲ੍ਹ ਕੇ ਨੀਚੇ ਰੱਖ ਲਿਆ ਫਰਸ਼ ਤੇ, ਠੀਕ ਹੈ ਜੀ। ਹੁਣ ਜਦੋਂ ਆਪਾਂ ਕੱਪੜੇ ਬੈੱਡਾਂ ਵਗੈਰਾ ਤੇ ਪਾ ਦਿੰਦੇ ਹਾਂ ਸੁੱਕਣੇ, ਤਾਂ ਉਹ ਆਪਣੇ ਗੱਦੇ ਗਿੱਲੇ ਹੋ ਜਾਂਦੇ ਨੇ, ਠੀਕ ਹੈ ਜੀ। ਲਓ ਜੀ, ਇਹ ਹੋ ਗਏ ਜੀ ਆਪਣੇ ਕੱਪੜੇ, ਦੇਖੋ ਜੀ ਗਿੱਲੇ ਪਏ ਨੇ ਹਲੇ ਵੀ ਇਹ। ਇਹਨਾਂ ਨੂੰ ਹੁਣ ਸੁਕਾਉਣ ਦਾ ਸਭ ਤੋਂ ਵਧੀਆ ਤੇ ਸੌਖਾ ਤਰੀਕਾ ਕੀ ਆ, ਉਹ ਤੁਹਾਨੂੰ ਦੱਸਦੇ ਆ। ਜੇ ਆਪਾਂ ਇਹ ਬੈੱਡ ਤੇ ਖਿਲਾਰਾਂਗੇ ਤਾਂ ਗੱਦੇ ਵੀ ਗਿੱਲੇ ਹੋ ਜਾਣਗੇ ਤੇ ਇਹਨਾਂ ਵਿੱਚੋਂ ਸਮੈਲ ਜਿਹੀ ਆਉਣ ਲੱਗ ਜਾਂਦੀ ਆ ਬਰਸਾਤ ਦੇ ਮੌਸਮ ਕਰਕੇ, ਠੀਕ ਹੈ ਜੀ। ਤੇ ਕਿੱਦਾਂ ਸੁਕਾਉਣੇ ਨੇ? ਪਹਿਲਾਂ ਤਾਂ ਆਪਾਂ ਸਭ ਤੋਂ ਪਹਿਲਾਂ ਕੀ ਲੈਣਾ, ਆਪਾਂ ਕੱਪੜੇ ਸੁਕਾਵਾਂਗੇ, ਇਹਨਾਂ ਨੂੰ ਮਤਲਬ ਕਿ ਕੋਈ ਧੁੱਪ ਲਵਾਉਣ ਦੀ ਲੋੜ ਨਹੀਂ ਹੈਗੀ ਤੇ ਨਾ ਹੀ ਆਪਾਂ ਨੂੰ ਪ੍ਰੈਸ ਕਰਨ ਦੀ ਲੋੜ। ਬਿਲਕੁਲ ਆਪਣੇ ਕੱਪੜੇ ਨਾਰਮਲ ਇੰਨੇ ਵਧੀਆ ਹੋ ਜਾਣਗੇ ਜਿੰਨੇ ਵੀ ਵਧੀਆ ਕਹੋ ਤੁਸੀਂ। ਲਓ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਓਡੋਨਿਲ ਲਿਆ, ਇਹ ਆਪਾਂ ਕਮਰੇ ਦੇ ਵਿੱਚ ਕਰਾਂਗੇ ਸਪਰੇਅ। ਕਿੱਦਾਂ ਕਰਨੀ ਹੈ? ਪਹਿਲਾਂ ਸਾਰੇ ਕਮਰੇ 'ਚ ਇਹਦੀ ਸਪਰੇਅ ਕਰ ਦੇਣਾ ਤਾਂ ਜੋ ਜਿਹੜੇ ਆਪਾਂ ਕੱਪੜੇ ਸੁਕਾਵਾਂਗੇ ਉਹਦੀ ਸਿੱਲ ਨਾ ਆਵੇ। ਇੱਦਾਂ ਜੀ। ਲਓ ਜੀ, ਸਾਰੇ ਆਪਾਂ ਸਪਰੇਅ ਕਰ ਦਿੱਤੀ ਆ। ਹੁਣ ਜਿਹੜੇ ਆਪਣੇ ਇਹ ਗਿੱਲੇ ਕੱਪੜੇ ਨੇ, ਆਪਾਂ ਨੇ ਕੀ ਕਰਨਾ ਹੈ? ਛਤਰੀ ਇੱਥੇ ਆਪਾਂ ਖੋਲ੍ਹ ਲਈ ਹੈ। ਜਿਹੜੇ ਇਹ ਆਪਣੇ ਕੱਪੜੇ ਨੇ, ਇੱਦਾਂ ਕਰਕੇ ਇੱਦਾਂ ਕਰਕੇ ਇਹਦੇ ਉੱਤੇ ਪਾ ਦੇਣੇ ਨੇ, ਠੀਕ ਹੈ ਜੀ। ਜਿੰਨੀਆਂ ਵੀ ਆਪਣੀਆਂ ਸ਼ਰਟਾਂ ਨੇ, ਇਹਦੇ ਤੇ ਇੱਦਾਂ ਕਰਕੇ ਪਾ ਦੇਣੀਆਂ ਨੇ ਖਿਲਾਰ ਕੇ। ਹੁਣ ਆਪਾਂ ਨੇ ਕੀ ਕਰਨਾ ਹੈ ਜੀ, ਜਿਹੜੇ ਇਹ ਕੱਪੜੇ ਆਪਾਂ ਛਤਰੀ ਤੇ ਸੁੱਕਣੇ ਪਾਏ ਨੇ, ਇਹ ਪਾ ਕੇ ਇੱਦਾਂ ਸਾਰੇ ਕੱਪੜੇ ਛਤਰੀ ਤੇ, ਫਿਰ ਆਪਾਂ ਨੇ ਕੀ ਕਰਨਾ ਹੈ ਜੀ, ਇੱਕ ਲੈ ਲੈਣਾ ਆਪਾਂ ਜਿਹੜਾ ਆਪਣਾ ਹੀਟਰ ਹੁੰਦਾ, ਕਮਰਾ ਗਰਮ ਕਰਨ ਵਾਲਾ, ਆਪਾਂ ਸਰਦੀਆਂ ਵਿੱਚ ਯੂਜ਼ ਕਰਦੇ ਹਾਂ, ਠੀਕ ਹੈ ਜੀ। ਇੱਦਾਂ ਇਹ ਕੱਪੜੇ ਪਾ ਕੇ ਫਿਰ ਆਪਾਂ ਇੱਕ ਹੀਟਰ ਲੈ ਲੈਣਾ। ਹੀਟਰ ਜਿਹੜਾ ਆਪਾਂ ਕੀ ਕਰਨਾ ਜੀ, ਹੀਟਰ ਨੂੰ ਆਪਾਂ ਚਲਾ ਕੇ ਕਮਰੇ ਵਿੱਚ ਚੱਲਦਾ ਛੱਡ ਦੇਣਾ। ਸਿਰਫ 15 ਕੁ ਮਿੰਟ ਆਪਾਂ ਹੀਟਰ ਚਲਾ ਕੇ ਛੱਡਾਂਗੇ, ਜਿਹਦੇ ਨਾਲ ਜਿਹੜੇ ਆਪਣੇ ਕੱਪੜੇ ਨੇ, ਉਹ ਜਿਹੜੇ ਛਤਰੀ ਤੇ ਪਾਏ ਹੋਏ ਨੇ, ਸਾਰੇ ਸੁੱਕ ਜਾਣਗੇ, ਕਿਉਂਕਿ ਗਰਮ ਹੀਟ ਆਊ ਉਹਦੇ ਵਿੱਚੋਂ। ਜਿਹੜੇ ਸੁੱਕੇ ਹੋਏ ਕੱਪੜੇ ਆਪਾਂ ਉਤਾਰ ਲਵਾਂਗੇ, ਫਿਰ ਆਪਾਂ ਦੂਜੇ ਕੱਪੜੇ ਇਦਾਂ ਹੀ ਛਤਰੀ ਉੱਤੇ ਪਾ ਦੇਵਾਂਗੇ। ਲਓ ਜੀ, ਇਦਾਂ ਕਰਕੇ ਆਪਾਂ ਸਾਰੇ ਕੱਪੜੇ ਸੁਕਾ ਲਵਾਂਗੇ। ਬਿਲਕੁਲ ਸੌਖਾ ਤਰੀਕਾ, ਕੋਈ ਆਪਾਂ ਨੂੰ ਤਾਰ ਬੰਨਣ ਦੀ ਲੋੜ, ਕੋਈ ਕੁਛ ਕਰਨ ਦੀ ਲੋੜ ਨਹੀਂ। ਹੁਣ ਕਈ ਕਮਰਿਆਂ 'ਚ ਕੀ ਹੁੰਦਾ, ਤਾਰ ਬੰਨੀ ਨਹੀਂ ਜਾਂਦੀ ਹੈਗੀ, ਕਿਉਂਕਿ ਜਗ੍ਹਾ ਘੱਟ ਹੁੰਦੀ ਆ, ਤਾਰ ਬੰਨਣ ਦਾ ਔਖਾ ਹੋ ਜਾਂਦਾ। ਤੇ ਫਿਰ ਆਪਾਂ ਇਹ ਜਿਹੜੀ ਆਪਣੀ ਛਤਰੀ ਆ, ਇੱਕ ਛਤਰੀ ਦੀ ਸਹਾਇਤਾ ਨਾਲ ਆਪਾਂ ਸਾਰੇ ਕੱਪੜੇ ਸੁਕਾ ਲਵਾਂਗੇ ਤੇ ਉਹ 15 ਕੁ ਮਿੰਟ ਆਪਾਂ ਹੀਟਰ ਲਾ ਕੇ ਛੱਡ ਦੇਣਾ। ਆਪਣੇ ਸਾਰੇ ਕੱਪੜੇ ਜਿਹੜੇ ਸੁੱਕ ਜਾਣਗੇ, ਉਹ ਉਤਾਰਾਂਗੇ, ਫਿਰ ਦੁਬਾਰਾ ਹੋਰ ਕੱਪੜੇ ਦੇ ਉੱਤੇ ਪਾ ਕੇ ਇਦਾਂ ਕਰਕੇ ਸਾਰੇ ਸੁਕਾ ਲਵਾਂਗੇ। ਕੋਈ ਇਹ 'ਚੋਂ ਸਮੈਲ ਨਹੀਂ ਆਉਣੀ ਹੈਗੀ ਸੈੱਲ ਦੀ, ਠੀਕ ਹੈ, ਤੇ ਕੋਈ ਕੁਛ ਨਹੀਂ ਹੋਣਾ ਹੈਗਾ। ਕੱਪੜੇ ਆਪਣੇ ਵਧੀਆ ਸੁੱਕ ਕੇ ਆਣ, ਵਧੀਆ ਹੋ ਜਾਣਗੇ ਤੇ ਉੱਪਰੋਂ ਛੱਡ ਦੇਣਾ ਆਪਾਂ ਪੱਖਾ, ਠੀਕ ਹੈ ਜੀ। ਲੋ ਜੀ, ਇਹ ਸੀ ਆਪਣੀ ਅੱਜ ਦੀ ਛੋਟੀ ਜੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਈ ਤਾਂ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ। ਤੇ ਚਲੋ ਜੀ, ਮਿਲਾਂਗੇ ਕੱਲ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।